ਸਕੂਲ ਇੱਕ ਅਜਿਹੀ ਜੇਲ੍ਹ ਸੀ ਜਿੱਥੇ ਸਾਡੇ ਮਾਸਟਰ ਸਾਨੂੰ ਲੱਕੜ ਦੇ ਵਿੰਗ ਤੜਿੰਗੇ ਬੈਂਚਾਂ ਉੱਤੇ ਬਿਠਾ ਕੇ ਪੂਰੇ 6 ਘੰਟੇ ਵਗਾਰ ਲੈਂਦੇ ਸਨ। ਉਹ ਇਸ ਉੱਤੇ ਹੀ ਸਬਰ ਨਹੀਂ ਸਨ ਕਰਦੇ, ਸਗੋਂ ਘਰ ਜਾ ਕੇ ਵੀ ਸਾਨੂੰ ਉੱਥੋਂ ਦੀ ਰਹਿੰਦ ਖੂੰਹਦ ਨਿਬੇੜਨੀ ਪੈਂਦੀ ਸੀ। ਮਾਸਟਰ ਮਲਾਵਾ ਰਾਮ ਦਾ ਕਾਲਾ ਡੰਡਾ, ਲਾਡਲੀ ਪ੍ਰਸ਼ਾਦ ਦਾ ਖੂੰਡਾ, ਬਰਮਾਨੰਦ ਦੀ ਬੈਂਤ ਤੇ ਹਾਜੀ ਸਾਹਿਬ ਦਾ ਰੂਲ, ਇਹ ਸਭ ਚੀਜ਼ਾਂ ਸਾਡੇ ਸਿਰ ਉੱਤੇ ਘਰ ਜਾ ਕੇ ਵੀ ਘੁੰਮਦੀਆਂ ਰਹਿੰਦੀਆਂ। ਹਰ ਇੱਕ ਮਾਸਟਰ ਦੇ ਮਾਰਨ ਤੇ ਝਟਕਾਂ ਦੇਣ ਦਾ ਤਰੀਕਾ ਵੱਖ-ਵੱਖ ਸੀ। ਲਾਡਲੀ ਪ੍ਰਸ਼ਾਦ ਬਾਹਰ ਬਰੋਟੇ ਹੇਠ ਪੜ੍ਹਾਉਂਦੇ ਸਨ। ਜਦ ਉਹ ਕਿਸੇ ਮੁੰਡੇ ਨੂੰ ਇੱਧਰ-ਉੱਧਰ ਤੱਕਦਿਆਂ ਦੇਖਦੇ ਤਾਂ ਜਿਹੜੀ ਚੀਜ਼ ਉਹਨਾਂ ਦੇ ਹੱਥ ਵਿੱਚ ਹੁੰਦੀ, ਮੁੰਡੇ ਦੇ ਸਿਰ ਉੱਤੇ ਵਗਾਹ ਮਾਰਦੇ। ਆਮ ਤੌਰ ਤੇ ਜਮਾਤ ਵਿੱਚੋਂ ਕਿਸੇ ਮੁੰਡੇ ਦੀ ਕਿਤਾਬ ਹੀ ਹੁੰਦੀ ਸੀ ਜਿਹੜੀ ਉਹਨਾਂ ਦੇ ਹੱਥ ਵਿੱਚੋਂ ਨਿਕਲ ਕੇ ਪਹਿਲਾਂ ਤਾਂ ਗਰੀਬ ਮੁੰਡੇ ਦੇ ਸਿਰ ਨਾਲ ਵੱਜਦੀ, ਫਿਰ ਜਿਲਦ ਅਲੱਗ ਤੇ ਵਰਕੇ ਅਲੱਗ ਹੋ ਕੇ ਕਿਸੇ ਪੰਛੀ ਦੇ ਖਿਲਰੇ ਖੰਭਾਂ ਵਾਂਗ ਡਿੱਗ ਪੈਂਦੀ। ਇਸ ਪਿੱਛੋਂ ਕੌੜ ਮਹਿ ਵਾਂਗ ਝਾਕਦੇ ਹੋਏ ਉਹ ਬੋਲਦੇ, "ਉਧਰ ਕੀ ਤੇਰੀ ਮਾਂ ਨੱਚਦੀ ਏ ਜੋ ਘੜੀ ਮੁੜੀ ਗਰਦਨ ਮਰੋੜ ਕੇ ਝਾਕਦਾ ਏ?" ਮਲਾਵਾ ਰਾਮ ਇੱਕ ਅੱਖ ਤੋਂ ਕਾਣੇ ਸਨ ਤੇ ਦੂਜੀ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤੀ ਤੇਜ਼ ਨਹੀਂ ਸੀ। ਉਹ ਕਿਹਾ ਕਰਦੇ ਸਨ ਕਿ ਉਹਨਾਂ ਦੀ ਉਸ ਇੱਕ ਅੱਖ ਵਿੱਚ ਹੀ ਦੂਜੀ ਅੱਖ ਦੀ ਜੋਤ ਇਕੱਠੀ ਹੋ ਗਈ ਸੀ ਤੇ ਉਹ ਉਤਨਾ ਹੀ ਦੇਖ ਸਕਦੇ ਸਨ ਜਿਤਨਾ ਕਿ ਕੋਈ ਹੋਰ। ਜਮਾਤ ਵਿੱਚ ਵੜਦਿਆਂ ਸਾਰ ਉਹ ਉਸ ਅੱਖ ਨੂੰ, ਜਿਸ ਨਾਲ ਉਹ ਸਾਰੇ ਬ੍ਰਹਿਮੰਡ ਨੂੰ ਦੇਖਣ ਦਾ ਦਾਅਵਾ ਕਰਦੇ ਸਨ, ਇੱਧਰ-ਉੱਧਰ ਘੁਮਾਉਂਦੇ ਤੇ ਫਿਰ ਇਹ ਦੇਖ ਕੇ ਕਿ ਕੀ ਸੱਚੀ-ਮੁੱਚੀ ਸਾਰੇ ਮੁੰਡੇ ਖੜ੍ਹੇ ਹੋਏ ਹਨ, ਉਹ ਆਪਣੀ ਕੁਰਸੀ ਉੱਤੇ ਬੈਠ ਜਾਂਦੇ। ਕਾਲੇ ਡੰਡੇ ਨੂੰ ਆਪਣੇ ਹੱਥ ਦੀ ਤਲੀ ਉੱਤੇ ਸੂਤਦੇ ਹੋਏ ਪੁੱਛਦੇ, "ਕੋਹ ਹਿਮਾਲਿਆ ਤੇ ਕੋਹ ਸੁਲੇਮਾਨ ਦਾ ਮੁਕਾਬਲਾ ਕਰੋ।" ਸਵਾਲ ਉਹਨਾਂ ਦੇ ਮੂੰਹੋਂ ਨਿਕਲਦਿਆਂ ਸਾਰੇ ਮੁੰਡੇ ਆਪਣਾ ਸੱਜਾ ਹੱਥ ਅੱਗੇ ਕੱਢ ਕੇ ਜ਼ੋਰ ਦੀ ਹਿਲਾਉਣ ਲੱਗ ਪੈਂਦੇ ਅਤੇ ਮੁੰਡਿਆਂ ਦੇ ਹੱਥ ਸੈਂਕੜੇ ਜੀਭਾਂ ਵਾਂਗ ਬਾਹਰ ਨਿਕਲ ਆਉਂਦੇ। ਉਹ ਇੱਕ ਪਾਸੇ ਤੋਂ ਦੂਜੇ ਪਾਸੇ ਘੁੰਮਦੇ ਹੋਏ ਜਾਂਚਦੇ ਕਿ ਕਿਸ ਦਾ ਹੱਥ ਢਿੱਲਾ ਹਿਲਦਾ ਹੈ। ਹੂੰ, ਉਹ ਆਪਣੇ ਕਾਲੇ ਡੰਡੇ ਨੂੰ ਹੱਥ ਹਿਲਾਉਂਦੇ ਹੋਏ ਫਿਰ ਕਹਿੰਦੇ, "ਹੂੰ।" ਪਿਆਰੇ ਦਾ ਹੱਥ ਰਤੀ ਥੱਕਿਆ ਥੱਕਿਆ ਹਿਲਦਾ ਦੇਖ ਕੇ ਮਾਸਟਰ ਜੀ ਦੀ ਅੱਖ ਉਸ ਉੱਤੇ ਆ ਕੇ ਠਹਿਰ ਜਾਂਦੀ। ਖੰਗੂਰਾ ਮਾਰ ਕੇ ਉਹ ਫਿਰ ਕਹਿੰਦੇ, "ਹੂੰ, ਤੂੰ ਦੱਸ ਓਏ।" ਓਨੀਂ ਦਿਨੀਂ ਮੁੰਡੇ ਇਤਨੇ ਚਤਰ ਨਹੀਂ ਸਨ ਕਿ ਜਿਸ ਨੂੰ ਸਵਾਲ ਨਹੀਂ ਆਉਂਦਾ ਉਹ ਵੀ ਆਪਣਾ ਹੱਥ ਜ਼ੋਰ-ਜ਼ੋਰ ਦੀ ਹਿਲਾਉਣ ਲੱਗ ਜਾਵੇ। ਮਾਸਟਰ ਜੀ ਦਾ ਅੰਦਾਜ਼ਾ ਠੀਕ ਹੀ ਬੈਠਦਾ ਤੇ ਕਮਜ਼ੋਰ ਮੁੰਡਾ ਫੜਿਆ ਜਾਂਦਾ। ਉਸ ਨੂੰ ਬਾਹਰ ਖੜ੍ਹਾ ਕਰ ਲੈਂਦੇ। ਕਮਜ਼ੋਰ ਮੁੰਡਿਆਂ ਨੂੰ ਉਹ ਇਉਂ ਛਾਂਟ-ਛਾਂਟ ਬਾਹਰ ਕੱਢਦੇ ਜਿਵੇਂ ਕੋਈ ਆਪਣੀ ਦਾੜ੍ਹੀ ਵਿੱਚੋਂ ਧੌਲੇ ਛਾਂਟਦਾ ਹੋਵੇ। ਇਸ ਪਿੱਛੋਂ ਉਹ ਮੁਮਤਾਜ਼ ਨੂੰ, ਜਿਸ ਦਾ ਪਿਓ ਖਾਨਸਾਮਾ ਸੀ, ਪੁੱਛਦੇ, "ਤੂੰ ਦੱਸ ਓਏ ਖਾਨਸਾਮਿਆ।" ਜੇ ਮੁਮਤਾਜ਼ ਦੱਸ ਦਿੰਦਾ ਤਾਂ ਉਹ ਆਪਣੀ ਮੋਟੀ ਧੌਣ ਹਿਲਾ ਕੇ ਫਿਰ ਆਖਦੇ, "ਹੂੰ।" ਹੱਥ ਵਿੱਚ ਫੜੇ ਡੰਡੇ ਨਾਲ ਉਹਨਾਂ ਕਦੇ ਕਿਸੇ ਨੂੰ ਨਹੀਂ ਸੀ ਕੁੱਟਿਆ। ਇਹ ਤਾਂ ਸਿਰਫ ਉਹਨਾਂ ਨੂੰ ਪੜ੍ਹਾਈ ਦੇ ਵਾਯੂਮੰਡਲ ਵਿੱਚ ਲਿਆਉਣ ਤੇ ਉਤਸ਼ਾਹ ਦੇਣ ਦੇ ਕੰਮ ਆਉਂਦਾ ਸੀ। ਪਹਿਲਾਂ ਪਹਿਲਾਂ ਤਾਂ ਮੁੰਡੇ ਇਸ ਮੋਟੇ ਕਾਲੇ ਡੰਡੇ ਤੋਂ ਡਰਦੇ ਰਹੇ, ਪਰ ਥੋੜ੍ਹੇ ਹੀ ਦਿਨਾਂ ਪਿੱਛੋਂ ਪਤਾ ਲੱਗ ਗਿਆ ਕਿ ਇਹ ਤਾਂ ਮਰਿਆ ਸੱਪ ਹੈ, ਕੋਈ ਗਲ ਪਾ ਲਵੇ। ਮਾਸਟਰ ਜੀ ਕਾਲੇ ਡੰਡੇ ਨੂੰ ਹੱਥ ਰਗੜਦੇ ਹੋਏ ਹੁਕਮ ਦਿੰਦੇ, "ਚੰਗਾ, ਮਾਰੋ ਪਿਆਰੇ ਦੇ 20 ਥੱਪੜ।"
ਮੁਮਤਾਜ਼ ਪਿਆਰੇ ਦੀਆਂ ਗੱਲ੍ਹਾਂ ਉੱਤੇ ਚਪੇੜਾਂ ਮਾਰਨ ਲੱਗ ਪੈਂਦਾ। ਠਹਿਰੋ, ਮਾਸਟਰ ਜੀ ਨੇ ਆਪਣੀ ਅੱਖ ਦੀ ਕਾਲੀ ਤੇ ਚਿੱਟੀ ਥਾਂ ਬਦਲਦੇ ਹੋਏ ਆਖਿਆ, ਤੂੰ ਲਾ ਕੇ ਦੱਸ ਓਏ, ਇਸ ਖਾਨਸਾਮੇ ਨੂੰ ਥੱਪੜ ਵੀ ਨਹੀਂ ਲਾਉਣੇ ਆਉਂਦੇ। ਇੱਕਦਮ ਪਾਸੇ ਪਰਤ ਜਾਂਦੇ। ਪਿਆਰਾ ਖਿੱਚ-ਖਿੱਚ ਕੇ ਮੁਮਤਾਜ਼ ਦੇ ਚਪੇੜਾਂ ਜੜਨੀਆਂ ਸ਼ੁਰੂ ਕਰ ਦਿੰਦਾ। ਇਤਨੇ ਵਿੱਚ ਘੰਟੀ ਵੱਜ ਜਾਂਦੀ ਤੇ ਮਲਾਵਾ ਰਾਮ ਕਿਤਾਬ ਖੋਲ੍ਹਦੇ ਹੋਏ ਕਹਿੰਦੇ, ਚੰਗਾ, ਕੱਲ੍ਹ ਨੂੰ ਦਰਿਆਏ ਗੰਗਾ ਉੱਤੇ ਵਸਦੇ ਸ਼ਹਿਰਾਂ ਦੇ ਨਾਂ ਯਾਦ ਕਰਕੇ ਲਿਆਉਣੇ। ਪੰਡਤ ਬਰਮਾਨੰਦ ਦੀ ਮੁੰਡਿਆਂ ਵਿੱਚ ਬੈਂਤ ਮਸ਼ਹੂਰ ਸੀ ਅਤੇ ਮਾਪਿਆਂ ਵਿੱਚ ਉਹਨਾਂ ਦੀ ਪੜ੍ਹਾਈ ਦੇ ਗੁਰ। ਉਹਨਾਂ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੁੰਦੀਆਂ। ਸਾਡਾ ਖਿਆਲ ਸੀ ਕਿ ਪੜ੍ਹਾਈ ਦੇ ਤੇਜ਼ ਕਰਕੇ ਉਹਨਾਂ ਦੀਆਂ ਅੱਖਾਂ ਵਿੱਚ ਵਿੱਦਿਆ ਦੀ ਜੋਤ ਜਗਦੀ ਸੀ। ਜਮਾਤ ਵਿੱਚ ਕਿਸੇ ਦੀ ਮਜਾਲ ਨਹੀਂ ਸੀ ਕਿ ਉਹਨਾਂ ਦੀ ਅੱਖ ਨਾਲ ਅੱਖ ਮਿਲਾ ਸਕੇ। ਜਦੋਂ ਉਹ ਜਮਾਤ ਵਿੱਚ ਆਉਂਦੇ, ਮੁੰਡਿਆਂ ਦਾ ਸਾਰਾ ਰੌਲਾ, ਸਾਰੀਆਂ ਸ਼ਰਾਰਤਾਂ ਕਿਧਰੇ ਉੱਡ ਜਾਂਦੀਆਂ। ਉਹਨਾਂ ਨੇ ਕੁੱਟ ਦੀਆਂ ਕਿਸਮਾਂ ਬਣਾਈਆਂ ਹੋਈਆਂ ਸਨ। ਲਾਡ ਪਿਆਰ ਦਾ ਮਤਲਬ ਸੀ ਇੱਕ ਚਪੇੜ। ਚਿਰਕ ਕੇ ਆਉਣ ਦੀ ਸਜ਼ਾ ਸੀ ਉਲਟੇ ਕੰਨ ਫੜਾ ਕੇ ਇੱਕ ਟੰਗ ਭਾਰ ਖੜ੍ਹਾ ਹੋਣਾ। ਜੇ ਕੋਈ ਮੁੰਡਾ ਘਰੋਂ ਸਬਕ ਯਾਦ ਨਾ ਕਰਕੇ ਆਉਂਦਾ ਤਾਂ ਪੰਡਤ ਜੀ ਉਸ ਦੀਆਂ ਉਂਗਲਾਂ ਹੋਲਡਰ ਦੀ ਡੰਡੀ ਵਿੱਚ ਨੱਪ ਕੇ ਦੱਬ ਦਿੰਦੇ। ਉਹਨਾਂ ਦੀ ਬੈਂਤ ਤਾਂ ਕਦੇ-ਕਦੇ ਉੱਠਦੀ ਸੀ। ਉਹਨਾਂ ਦੀ ਕੁੱਟ ਬਾਰੇ ਕਈ ਅਖੌਤਾਂ ਮਸ਼ਹੂਰ ਸਨ, ਜਿਹੜੀਆਂ ਕਈ ਵਰ੍ਹਿਆਂ ਤੋਂ ਚੱਲੀਆਂ ਆਉਂਦੀਆਂ ਸਨ ਅਤੇ ਅਸੀਂ ਵੀ ਇਹ ਜੱਦੀ ਜਾਗੀਰ ਜਦ ਉੱਪਰਲੀਆਂ ਜਮਾਤਾਂ ਵਿੱਚ ਚੜ੍ਹ ਗਏ, ਆਪਣੇ ਬੈਂਚ ਮੱਲਣ ਵਾਲੇ ਮੁੰਡਿਆਂ ਨੂੰ ਸੰਭਾਲ ਦਿੱਤੀ। ਪੰਡਤ ਜੀ ਆਪਣੇ ਬੁੱਲ੍ਹ ਘੁੱਟ ਕੇ ਮੀਚੀ ਰੱਖਦੇ, ਸਾਨੂੰ ਉਹਨਾਂ ਤੋਂ ਬਹੁਤ ਡਰ ਲੱਗਦਾ। ਸੁੱਤੇ ਜਾਗਦੇ ਉਹਨਾਂ ਦਾ ਘੰਟਾ ਮਸਾਂ-ਮਸਾਂ ਟਪਾਉਂਦੇ। ਸੋਚਦੇ ਸ਼ਾਇਦ ਚਪੜਾਸੀ ਸੌਂ ਗਿਆ ਹੋਵੇਗਾ। ਘੰਟੀ ਵੱਜਣ ਵਿੱਚ ਨਹੀਂ ਸੀ ਆਉਂਦੀ ਤੇ ਪੰਡਤ ਜੀ ਹੌਲੀ-ਹੌਲੀ ਮੀਚੇ ਬੁੱਲ੍ਹਾਂ ਨਾਲ ਅਲਜਬਰੇ ਦੀਆਂ ਔਖੀਆਂ ਮਸ਼ਕਾਂ ਸਮਝਾਉਂਦੇ ਰਹਿੰਦੇ। ਇਸ ਅਲਜਬਰੇ ਦਾ ਉਹਨਾਂ ਵੇਲਿਆਂ ਦਾ ਡਰ ਪਿਆ ਹੁਣ ਤੀਕ ਨਹੀਂ ਗਿਆ। ਇਸ ਪਿੱਛੋਂ ਹਾਜੀ ਸਾਹਿਬ ਉਰਦੂ ਪੜ੍ਹਾਉਣ ਆਉਂਦੇ। ਉਹ ਨਮਾਜ਼ ਰੋਜ਼ੇ ਦੇ ਬੜੇ ਪਾਬੰਦ ਸਨ ਤੇ ਦਾੜ੍ਹੀ ਮੁੱਛਾਂ ਇਸਲਾਮੀ ਅਸੂਲਾਂ ਅਨੁਸਾਰ ਗਿਣ ਮਿਣ ਕੇ ਤਰਾਸ਼ੀ ਰੱਖਦੇ। ਉਰਦੂ ਲਿਖਣ ਲਈ ਅਸੀਂ ਬਹੁਤਾ ਕਰਕੇ ਉਹਨਾਂ ਨੂੰ ਕਲਮ ਕਢਾਉਣ ਲਈ ਤੰਗ ਕਰਦੇ। ਉਹਨਾਂ ਨੇ ਸਾਰਿਆਂ ਮੁੰਡਿਆਂ ਕੋਲੋਂ ਪੈਸਾ-ਪੈਸਾ ਇਕੱਠਾ ਕਰਕੇ ਇੱਕ ਚਾਕੂ ਖਰੀਦਿਆ ਸੀ, ਪਰ ਇਸ ਸਾਂਝੇ ਚਾਕੂ ਤੋਂ ਫਾਇਦਾ ਅਮੀਰ ਮੁੰਡੇ ਹੀ ਉਠਾਉਂਦੇ ਜਾਂ ਇੱਕ ਦੋ ਹੋਰ ਜਿਨ੍ਹਾਂ ਨੂੰ ਉਹ ਜਾਣਦੇ ਸਨ। ਉਹਨਾਂ ਦੇ ਜਾਣ ਵਾਲੇ ਮੁੰਡੇ ਅਕਸਰ ਚੰਗੇ ਘਰਾਂ ਤੋਂ ਹੁੰਦੇ ਸਨ, ਜਿਹੜੇ ਉਹਨਾਂ ਨੂੰ ਅੱਧੀ ਛੁੱਟੀ ਵੇਲੇ ਆਲੂ ਛੋਲੇ ਜਾਂ ਪੂਰੀਆਂ ਪੁੱਛ ਸਕਣ। ਪਟਵਾਰੀਆਂ ਦੇ ਮੁੰਡੇ ਤੋਂ ਉਹ ਲੱਕੜਾਂ ਤੇ ਕੱਚੀ ਘਾਣੀ ਦਾ ਤੇਲ ਮੰਗਵਾਇਆ ਕਰਦੇ। ਤੇਜਾ ਸਿੰਘ ਉਹਨਾਂ ਲਈ ਆਪਣੇ ਪਿੰਡੋਂ ਚਿੱਬੜ ਤੇ ਖੱਖੜੀਆਂ ਲੈ ਕੇ ਆਇਆ ਕਰਦਾ। ਦਾਤਾ ਰਾਮ ਉਹਨਾਂ ਲਈ ਸਬਜ਼ੀ ਲੈਣ ਚਲਾ ਜਾਂਦਾ। ਇੱਕ ਜਣਾ ਪਾਨ ਲਵਾਉਣ ਲਈ ਬਾਜ਼ਾਰ ਵਿੱਚ ਘੁੰਮਦਾ ਫਿਰਦਾ। ਇਸ ਅਨਮੋਲ ਸੇਵਾ ਦੀ ਮਿਹਰ ਉਹਨਾਂ ਸ਼ਿਸ਼ਾਂ ਉੱਤੇ ਹੀ ਹੁੰਦੀ ਜਿਹੜੇ ਉਹਨਾਂ ਨੂੰ ਸਭ ਤੋਂ ਬਹੁਤੇ ਅਜ਼ੀਜ਼ ਹੁੰਦੇ। ਮੈਂ ਉਹਨਾਂ ਮੁੰਡਿਆਂ ਦੀ ਕਿਸਮਤ ਉੱਤੇ ਬੜਾ ਰਸ਼ਕ ਕਰਦਾ। ਮੇਰਾ ਜੀ ਵੀ ਬਾਜ਼ਾਰ ਦੀ ਸੈਰ ਲਈ ਉਤਾਵਲਾ ਹੋ ਹੋ ਜਾਂਦਾ, ਪਰ ਮੈਂ ਉਹਨਾਂ ਦੀਆਂ ਨਜ਼ਰਾਂ ਵਿੱਚ ਕਦੀ ਉਹ ਮਾਣ ਨਾ ਪਾ ਸਕਿਆ ਜਿਸ ਕਰਕੇ ਮੈਨੂੰ ਉਹ ਆਪਣਾ ਕੋਈ ਨਿੱਕਾ ਮੋਟਾ ਕੰਮ ਸੌਂਪ ਦਿੰਦੇ। ਉਹ ਸਲਵਾਰ ਗੋਡਿਆਂ ਤੀਕ ਚੜ੍ਹਾ ਕੇ ਪੱਬਾਂ ਭਾਰ ਕੁਰਸੀ ਉੱਤੇ ਬੈਠ ਜਾਂਦੇ। ਉਹਨਾਂ ਕੋਲ ਇੱਕ ਗੋਲ ਰੂਲ ਹੁੰਦਾ।
ਇਸ ਨੂੰ ਉਹ ਮੌਲਾ ਬਖਸ਼ ਕਹਿੰਦੇ। ਗਰੀਬ ਮੁੰਡਿਆਂ ਦੇ ਸਿਰਾਂ ਉੱਤੇ ਘੁਮਾਉਂਦੇ ਹੋਏ ਉਹ ਕਈ ਵਾਰ ਆਖਿਆ ਕਰਦੇ, ਮੈਂ ਜਿਤਨਾ ਨਰਮ ਹਾਂ ਉਤਨਾ ਹੀ ਸਖਤ ਵੀ ਹਾਂ। ਕੰਮ ਵੇਲੇ ਕੰਮ ਤੇ ਖੇਡ ਵੇਲੇ ਖੇਡ। ਜੇ ਤੁਹਾਡੇ ਚੋਂ ਕੋਈ ਕੁਸਕਿਆ ਜਾਂ ਸ਼ਰਾਰਤ ਕੀਤੀ ਤਾਂ ਇਸ ਮੌਲਾ ਬਖਸ਼ ਨੂੰ ਯਾਦ ਰੱਖੋ। ਇਹ ਆਖ ਕੇ ਉਹ ਫਿਰ ਰੂਲ ਹਿਲਾਉਂਦੇ। ਪਰ ਮੌਲਾ ਬਖਸ਼ ਦਾ ਗਰੀਬ ਘਰ ਦੇ ਮੁੰਡਿਆਂ ਦੀਆਂ ਹਥੇਲੀਆਂ ਨਾਲ ਜ਼ਿਆਦਾ ਪਿਆਰ ਸੀ। ਸਕੂਲ ਦੇ ਸਾਰੇ ਹਾਣੀਆਂ ਵਿੱਚੋਂ ਮੈਨੂੰ ਕਾਲੂ ਸਦਾ ਯਾਦ ਰਹੇਗਾ। ਜਦੋਂ ਉਹ ਪਹਿਲਾਂ-ਪਹਿਲਾਂ ਸਾਡੇ ਸਕੂਲ ਆਇਆ, ਉਸਦੇ ਸਿਰ ਉੱਤੇ ਵਾਲਾਂ ਦੇ ਸੰਘਣੇ ਗੁੰਝਲਦਾਰ ਗੁੱਛੇ ਸਨ, ਅਣਵਾਹੇ ਗਿਜ-ਗਿਜ ਕਰਦੇ। ਉਹ ਘੜੀ ਮੁੜੀ ਖੁਰਕ ਕਰਦਾ। ਉਸ ਦਾ ਝੱਗਾ ਕਈ ਵਾਰ ਲਾਲ ਡੱਬਾਂ ਨਾਲ ਲਿਬੜਿਆ ਹੁੰਦਾ। ਇਸ ਵਿੱਚ ਉਹਨਾਂ ਖਟਮਲਾਂ ਦਾ ਲਹੂ ਹੁੰਦਾ ਜਿਹੜੇ ਉਸ ਨੂੰ ਰਾਤ ਵੇਲੇ ਵੱਢ ਖਾਂਦੇ। ਕਈ ਵਾਰ ਉਹ ਸਕੂਲ ਦੇ ਥੜ੍ਹੇ ਉੱਤੇ ਬੈਠਾ ਸਿਰ ਨੀਵਾਂ ਕਰਕੇ ਟੁੱਟੀ ਭੱਜੀ ਕੰਘੀ ਨਾਲ ਵਾਲਾਂ ਨੂੰ ਵਾਹੁਣ ਲੱਗ ਪੈਂਦਾ। ਜ਼ੋਰ-ਜ਼ੋਰ ਦੇ ਹਬਕੇ ਮਾਰ ਕੇ ਉਹ ਮੈਲੀ ਬੋੜੀ ਕੰਘੀ ਵਿੱਚੋਂ ਆਪਣੇ ਵਾਲਾਂ ਨੂੰ ਸੂਤਦਾ। ਇਸ ਤਰ੍ਹਾਂ ਕਈ ਜੂਆਂ ਭੁਰੇ ਹੋਏ ਦੰਦਿਆਂ ਵਿੱਚ ਫਸ ਜਾਂਦੀਆਂ। ਉਹਨਾਂ ਜੂਆਂ ਨੂੰ ਇਕੱਠੀਆਂ ਕਰਕੇ ਉਹ ਹੱਸਦਾ ਹੋਇਆ ਇੱਕ ਇੱਕ ਨੂੰ ਆਪਣੇ ਨਹੁੰ ਉੱਤੇ ਮਾਰਦਾ। ਕਈ ਵਾਰ ਉਹ ਤਿੰਨ ਚਾਰ ਜੂਆਂ ਆਪਣੀ ਹਥੇਲੀ ਉੱਤੇ ਲਈ ਫਿਰਦਾ। ਇਹ ਬੇਸੁਰਤ ਲੀਖਾਂ, ਨਿੱਕੀਆਂ ਤੱਖਾਂ, ਬੇਹੋਸ਼ ਜਿੰਦ ਦੇ ਦਾਣੇ ਉਸ ਦੇ ਹੱਥ ਤੋਂ ਐਵੇਂ ਇੱਧਰ-ਉੱਧਰ ਰੁੜ੍ਹਦੇ ਰਹਿੰਦੇ। ਉਹ ਹੱਸਦਾ ਰਹਿੰਦਾ ਤੇ ਜਦੋਂ ਘੰਟੀ ਵੱਜਦੀ ਤਾਂ ਸਭਨਾਂ ਨੂੰ ਨਹੁੰ ਉੱਤੇ ਕੜਕਾ ਕੇ ਮਾਰ ਦਿੰਦਾ। ਉਹ ਸਭਨਾਂ ਤੋਂ ਛੇਕੜਲੇ ਬੈਂਚ ਉੱਤੇ ਬੈਠਦਾ। ਉਹਦੀ ਧੌਣ ਉੱਤੇ ਵਾਲਾਂ ਦੀ ਇੱਕ ਲੰਮੀ ਜਟੂਰੀ ਪਈ ਰਹਿੰਦੀ ਤੇ ਸਿਰ ਦੇ ਵਿਚਕਾਰ ਵਾਲਾਂ ਦੀ ਇੱਕ ਮੋਟੀ ਬੋਦੀ ਸੀ। ਦੋ ਬੋਦੀਆਂ ਹੋਣ ਕਰਕੇ ਮੁੰਡਿਆਂ ਉਹਦਾ ਨਾਂ ਦਬੋਦੀ ਰੱਖਿਆ ਹੋਇਆ ਸੀ। ਕਾਲੂ ਨੇ ਕਦੀ ਪੈਰੀਂ ਜੁੱਤੀ ਨਹੀਂ ਸੀ ਪਾਈ। ਪਾਟੇ ਟਾਕੀਆਂ ਵਾਲੇ ਕੋਟ ਵਿੱਚ ਹੀ ਉਸਦੇ ਸਿਆਲ ਹੁਨਾਲ ਲੰਘ ਜਾਂਦੇ। ਜਦ ਉਸਦਾ ਸਵਾਲ ਗਲਤ ਹੁੰਦਾ ਤਾਂ ਮਾਸਟਰ ਬਾਕੀ ਜਮਾਤ ਦੇ ਕੁੱਟਣ ਦਾ ਹਿਰਖ ਉਸ ਉੱਤੇ ਕੱਢਦਾ, ਕਿਉਂ ਓਏ ਕਾਲੂ, ਜਗਰਾਫੀਆ ਤੇਰੀ ਮਾਂ ਯਾਦ ਕਰੂ? ਸਾਰਾ ਦਿਨ ਇਲਤਾਂ ਤੋਂ ਨਹੀਂ ਟਲਦਾ। ਫਿਰ ਡੰਡਾ ਮਾਰਦੇ ਹੋਏ, ਦੱਸ ਖਾਂ, ਕੁਸਤਨਤੁਨੀਆ ਕਿਉਂ ਮਸ਼ਹੂਰ ਹੈ? ਔਲੇ-ਮੌਲੇ ਕਾਲੂ ਨੂੰ ਕੁਝ ਸਮਝ ਨਾ ਪੈਂਦਾ। ਓਏ ਦੱਸ, ਮਾਸਟਰ ਉਸਦੀ ਵੱਖੀ ਵਿੱਚ ਡੰਡਾ ਖੁਭਾਉਂਦੇ ਹੋਏ ਕਹਿੰਦਾ, ਆ ਜਾਂਦੇ ਨੇ ਘਰੋਂ ਪਿਓ ਵਾਲੇ ਸਕੂਲ ਪੜ੍ਹਨ। ਕਿਉਂ ਓਏ, ਘਰ ਕੀ ਲਵੇਰੀਆਂ ਚਾਰਦਾ ਰਹਿਨਾ ਏ? ਮਾਸਟਰ ਉਸਦੇ ਲੱਕੜ ਵਰਗੇ ਹੱਥਾਂ ਉੱਤੇ ਨਰਮ ਪਤਲੀ ਤੂਤ ਦੀ ਛਮਕ ਮਾਰਦਾ ਤੇ ਕਾਲੂ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਤੁਰਦੇ। ਉਹ ਸੜਾਕੇ ਮਾਰਦਾ ਰੋਣ ਲੱਗ ਜਾਂਦਾ। ਮਾਸਟਰ ਬੂਕਦੇ ਹੋਏ ਕਾਲੂ ਨੂੰ ਠੇਡਾ ਮਾਰ ਕੇ ਆਖਦਾ, ਜਾ ਜਾ ਕੇ ਆਪਣੀ ਥਾਂ ਉੱਤੇ ਖੜ੍ਹਾ ਹੋ ਜਾ। ਇੱਕ ਦਿਨ ਮੌਲਵੀ ਅਬਦੁਲ ਗਨੀ ਦੀ ਘੰਟੀ ਸੀ। ਮੌਲਵੀ ਹੋਰੀਂ ਸਦਾ ਹੀ ਇਉਂ ਰਹਿੰਦੇ ਜਿਵੇਂ ਘਰੋਂ ਲੜ ਕੇ ਆਏ ਹੁੰਦੇ ਹਨ। ਗੱਲ-ਗੱਲ ਉੱਤੇ ਮੁੰਡਿਆਂ ਨਾਲ ਉਲਝ ਪੈਂਦੇ, ਔਖੇ ਸਵਾਲ ਪੁੱਛਦੇ ਤੇ ਪਿਛਲਾ ਸਬਕ ਸੁਣਾਉਣ ਲਈ ਕਦੇ ਕਿਸੇ ਨੂੰ ਤੇ ਕਦੇ ਕਿਸੇ ਨੂੰ ਖੜ੍ਹਾ ਕਰ ਲੈਂਦੇ। ਹਮੇਸ਼ਾ ਹੀ ਉਹਨਾਂ ਦੀ ਜਮਾਤ ਵਿੱਚ ਇੱਕ ਦੋ ਮੁੰਡੇ ਸਵਾਲ ਹੱਲ ਨਾ ਕਰ ਸਕਣ ਕਾਰਨ ਖੜ੍ਹੇ ਰਹਿੰਦੇ ਤੇ ਬਾਕੀ ਦੇ ਸਿਰ ਨੀਵੇਂ ਕਰੀ ਸਵਾਲ ਕੱਢਦੇ ਰਹਿੰਦੇ।
ਉਸ ਦਿਨ ਕਮਰੇ ਵਿੱਚ ਡਰ ਤੇ ਕ੍ਰੋਧ ਦੀ ਬੜੀ ਚੁੱਪ ਚਾਂ ਸੀ। ਮੌਲਵੀ ਸਾਹਿਬ ਸਾਹਮਣੇ ਚੌਕੀ ਉੱਤੇ ਬੈਠੇ ਡੰਡੇ ਨੂੰ ਹੱਥ ਵਿੱਚ ਸੂਤ ਰਹੇ ਸਨ ਕਿ ਇਤਨੇ ਵਿੱਚ ਕਾਲੂ ਸਹਿਮਿਆ ਜਿਹਾ ਬਸਤਾ ਕੱਛ ਵਿੱਚ ਮਾਰੀ ਢਿੱਲੇ ਢਿੱਲੇ ਕਦਮਾਂ ਨਾਲ ਬੂਹੇ ਉੱਤੇ ਅੱਪੜਿਆ। ਉਸ ਨੂੰ ਦੇਖਦੇ ਸਾਰ ਮੌਲਵੀ ਸਾਹਿਬ ਦੇ ਮੱਥੇ ਦੇ ਵੱਟ ਹੋਰ ਡੂੰਘੇ ਹੋ ਗਏ ਅਤੇ ਉਹ ਕੜਕ ਕੇ ਬੋਲੇ, "ਆ ਗਿਆ ਓਏ? ਚੰਗਾ, ਪਹਿਲਾਂ ਇੱਧਰ ਆ।" ਕਾਲੂ ਕੰਬਦਾ ਹੋਇਆ ਮੌਲਵੀ ਵੱਲ ਸਰਕਿਆ। ਮੌਲਵੀ ਨੇ ਸੱਜਾ ਦੇਖਿਆ ਨਾ ਖੱਬਾ, ਲੈਂਦੇ ਸਾਰ ਉਸਦੇ ਮੂੰਹ ਉੱਤੇ ਤਾਬੜ-ਤੋੜ ਕਈ ਚਪੇੜਾਂ ਕੱਢ ਮਾਰੀਆਂ ਅਤੇ ਉਹਦੇ ਜੂੰਡਿਆਂ ਨੂੰ ਫੜ ਕੇ ਝੰਜੋੜਿਆ। ਕਾਲੂ ਸੁੰਨ ਸੁੰਨ ਅੱਧਾ ਬੇਹੋਸ਼ਾ ਮੌਲਵੀ ਸਾਹਿਬ ਦੇ ਠੇਡਿਆਂ ਨਾਲ ਬੌਂਦਲਿਆ ਆਪਣੇ ਤੱਪੜ ਉੱਤੇ ਜਾ ਡਿੱਗਿਆ। ਉਹਦੇ ਬਸਤੇ ਦੀਆਂ ਕਿਤਾਬਾਂ ਇੱਧਰ-ਉੱਧਰ ਖਿੱਲਰ ਗਈਆਂ ਅਤੇ ਦਵਾਤ ਵਿੱਚੋਂ ਸਾਰੀ ਸਿਆਹੀ ਉਹਦੇ ਕੋਟ ਉੱਤੇ ਡੁੱਲ੍ਹ ਗਈ। ਮੁੰਡੇ ਡਰ ਤੇ ਮਾਰ ਦੀ ਇਸ ਸਖਤੀ ਵਿੱਚ ਸੁੰਗੜੇ ਬੈਠੇ ਸਨ। ਮੌਲਵੀ ਦਾ ਆਖਰੀ ਠੇਡਾ ਵੱਜਣ ਨਾਲ ਕਾਲੂ ਚੀਕ ਪਿਆ। ਪਤਾ ਨਹੀਂ ਉਸਦੀ ਚੀਕ ਵਿੱਚ ਕੀ ਸੀ, ਜਿਵੇਂ ਉਸਦੀ ਰੂਹ ਨੇ ਓੜਕ ਇੱਕ ਭਰਵਾਂ ਹੰਭਲਾ ਮਾਰ ਕੇ ਚਿਰ ਦੀ ਬਰਦਾਸ਼ਤ ਦੇ ਖਲੇਪੜ ਵਗਾਹ ਲਾ ਵਗਾਹ ਮਾਰੇ ਹੋਣ। ਉਸਦੇ ਬੁੱਲ੍ਹ ਕੰਬੇ ਅਤੇ ਉਹ ਖੜ੍ਹਾ ਹੋ ਗਿਆ। ਮੌਲਵੀ ਨੇ ਦੰਦ ਪੀਹ ਕੇ ਮੁੜ ਆਖਿਆ, "ਸ਼ੈਤਾਨ!" ਕਾਲੂ ਦੀਆਂ ਫਿੱਕੀਆਂ ਅੱਖਾਂ ਵਿੱਚ ਨਰੰਜੀ ਤਿੱਖ ਚਮਕਣ ਲੱਗ ਪਈ। ਉਸ ਦੀਆਂ ਪੁਤਲੀਆਂ ਸੁੰਗੜ ਗਈਆਂ ਅਤੇ ਉਹਨਾਂ ਵਿੱਚ ਪੀਤੇ ਹੋਏ ਸਬਰ ਦੀਆਂ ਕਿਰਮਚੀ ਕਿਰਨਾਂ ਭਖ ਉੱਠੀਆਂ। ਉਹ ਹਟਕੋਰਿਆਂ ਵਿੱਚ ਬੋਲਿਆ, "ਮੌਲਵੀ ਸਾਹਿਬ, ਰਾਤੀਂ ਮੇਰੀ ਮਾਂ ਮਰ ਗਈ ਸੀ।" ਉਹ ਆਪਣੀਆਂ ਕਿਤਾਬਾਂ ਇਕੱਠੀਆਂ ਕੀਤੇ ਬਿਨਾਂ ਹੌਲੀ-ਹੌਲੀ ਟੁਰਦਾ ਬਾਹਰ ਨਿਕਲ ਗਿਆ। ਉਸ ਦਿਨ ਪਿੱਛੋਂ ਮੁੜ ਕਾਲੂ ਕਦੀ ਸਕੂਲ ਨਾ ਆਇਆ।
Please like, share and subscribe.